ਵੇਖੋ ਜੀ, ਇਹ 2009 ਮਾਡਲ ਆ।
ਹਾਂਜੀ।
ਕੋਈ 3 ਕੁ ਸਾਲ ਚੱਲਿਆ, 4 ਸਾਲ ਜਦੋਂ ਇਹ ਵੀ ਮੈਂ ਲਿਆ।
ਠੀਕ ਆ।
ਤੇ ਉਦੋਂ ਤੋਂ ਲੱਗ ਕੇ ਹੁਣ ਤੱਕ ਜਿਹੜਾ ਵਾ ਇਹਦਾ ਨਜ਼ਾਰਾ ਵੱਖਰਾ ਹੀ ਆ, ਕਿਉਂਕਿ ਜਿਹੜੀ ਪਛਾਣ ਆ ਨਾ ਜੌਂਡੀਅਰ ਦੀ, ਉਹ ਬਣਾਈ ਇਹਨੇ।
ਜੀ, ਇਸ ਕੈਟਾਗਰੀ ਵਾਲਾ ਕਾਲੇ ਢਿੱਡ ਵਾਲਾ ਟਰੈਕਟਰ ਆ, ਉਹਦੇ ਨਾਲੋਂ ਸੇਲ ਦੇ ਵਿੱਚ ਵੈਲਿਊ ਵਧਾਏਗਾ।
ਜ਼ਿਮੀਂਦਾਰ ਪਸੰਦ ਕਰਦਾ ਜੀ ਇਹਨੂੰ।
ਹਾਂ, ਕਿ ਅੱਜ ਕੱਲ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਬਹੁਤ ਜਿਹੜੀ ਆ ਜੌਂਡੀਅਰ ਨੇ ਵੀ ਬੜੇ ਫੀਚਰ ਦੇ ਕੇ ਬੜਾ ਕੁਝ ਕਰਤਾ, ਪਰ ਜਿਹੜੀ ਇਸ ਟਰੈਕਟਰ ਦੀ ਫੀਲਿੰਗ ਆ, ਵਾਹੁਣ ਦੇ ਵਿੱਚ ਬਚਤ ਆ, ਜਿਹੜੀ ਟਾਰਕ ਵਾ, ਪਾਵਰ ਆ, ਉਹ ਇਹਦੇ ਨਾਲ ਹੀ। ਆਪਾਂ ਅਕਸਰ ਵੇਖਦੇ ਆ ਵੀ ਜਦੋਂ ਟਰੈਕਟਰ ਜ਼ਿਆਦਾ ਦਿਨ ਖਲੋਤੇ ਰਹਿੰਦੇ ਆ ਤੇ ਸਟਾਰਟ ਨਹੀਂ ਗੇ ਹੁੰਦੇ ਨਵੀਂ ਬੈਟਰੀ ਤੇ।
ਸਟਾਰਟਿੰਗ ਇਹਦੀ ਇੰਨੀ ਕੁ ਸੌਖੀ ਆ ਵੀ ਬਿਲਕੁਲ ਕੋਈ 20% ਵੀ ਬੈਟਰੀ ਹੋਵੇ ਨਾ, ਉਹ ਵੀ ਇਹਨੂੰ ਸਟਾਰਟ ਕਰ ਦਿੰਦੀ।
ਠੀਕ। ਹਾਂਜੀ ਪਿਆਰੇ ਦੋਸਤੋ, ਅੱਜ ਅਸੀਂ ਆਏ ਹਾਂ ਪਿੰਡ ਘੜਕੇ, ਸਾਡੇ ਜਥੇਬੰਦੀ ਦੇ ਜੁਝਾਰੂ ਪਿੰਡ ਘੜਕੇ ਤੋਂ ਇਕਾਈ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਹੁਣਾਂ ਦੇ। ਤੇ ਆਏ ਤਾਂ ਅਸੀਂ ਕਿਸੇ ਹੋਰ ਸਿਲਸਿਲੇ ਦੇ ਨਾਲ ਸਾਂ, ਪਰ ਇਹਨਾਂ ਦਾ ਜੇਡੀ ਖਲੋਤਾ ਵੇਖ ਕੇ ਜੌਂਡੀਅਰ ਟਰੈਕਟਰ, ਅਸੀਂ ਇਹ 'ਤੇ ਕੁਝ ਗੱਲਬਾਤ ਕਰਾਂਗੇ, ਕਿਉਂਕਿ ਇਹ ਬੜੇ ਜਿਹੜੇ ਕਾਲੇ ਢਿੱਡ ਵਾਲੇ ਟਰੈਕਟਰ ਆ, ਬੜੇ ਰੀਅਰ ਜੇ ਰਹਿ ਗਏ ਆ। ਕਿ ਅੱਜ ਕੱਲ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਬਹੁਤ ਜਿਹੜੀ ਆ ਜੌਂਡੀਅਰ ਨੇ ਵੀ ਬੜੇ ਫੀਚਰ ਦੇ ਕੇ ਬੜਾ ਕੁਝ ਕਰਤਾ, ਪਰ ਜਿਹੜੀ ਇਸ ਟਰੈਕਟਰ ਦੀ ਫੀਲਿੰਗ ਆ, ਵਾਹੁਣ ਦੇ ਵਿੱਚ ਬਚਤ ਆ, ਜਿਹੜੀ ਟਾਰਕ ਵਾ, ਪਾਵਰ ਆ, ਉਹ ਇਹਦੇ ਨਾਲ ਹੀ ਆ। ਆਪਾਂ ਕੁਝ ਜਾਣਕਾਰੀ ਲੈਂਦੇ ਆ ਵੀਰ ਸਤਨਾਮ ਤੋਂ। ਹਾਂਜੀ ਸਤਨਾਮ ਸਿੰਘ ਜੀ, ਕੀ ਹਾਲ ਚਾਲ ਆ? ਹੋਰ ਸਿਹਤਾਂ ਸਭ ਠੀਕ ਠਾਕ ਆ?
ਵਧੀਆ ਜੀ, ਵਧੀਆ ਜੀ, ਕਿਰਪਾ ਮਾਲਕ ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਆਏ ਤੇ ਸਾਂ ਅਸੀਂ ਆਪਣਾ ਬਲਰਾਜ ਜੀ ਹੁਣਾਂ ਨੂੰ ਮਿਲਣ, ਤੇ ਟਰੈਕਟਰ ਵਿਹੜੇ ਦੇ ਵਿੱਚ ਖਲੋਤਾ ਵੇਖ ਕੇ ਤੇ ਆਪਾਂ ਆਖਿਆ ਚਲੋ ਇਹਦੇ ਬਾਰੇ ਕੋਈ ਗੱਲ ਕਰਦੇ ਆ। ਇਹ ਜਿਹੜਾ ਜੌਂਡੀਅਰ ਤੁਸੀਂ ਰੱਖਿਆ ਵਾ, ਕਦੋਂ ਤੋਂ ਰੱਖਿਆ ਜੀ?
ਵੇਖੋ ਜੀ, ਇਹ 2009 ਮਾਡਲ ਆ।
ਹਾਂਜੀ।
ਕੋਈ 3 ਕੁ ਸਾਲ ਚੱਲਿਆ, 4 ਸਾਲ ਜਦੋਂ ਇਹ ਵੀ ਮੈਂ ਲਿਆ।
ਠੀਕ ਆ।
ਤੇ ਉਦੋਂ ਤੋਂ ਲੱਗ ਕੇ ਹੁਣ ਤੱਕ ਜਿਹੜਾ ਵਾ ਇਹਦਾ ਨਜ਼ਾਰਾ ਵੱਖਰਾ ਹੀ ਆ, ਕਿਉਂਕਿ ਜਿਹੜੀ ਪਛਾਣ ਆ ਨਾ ਜੌਂਡੀਅਰ ਦੀ, ਉਹ ਬਣਾਈ ਇਹਨੇ।
ਜੀ,
ਤੇ ਜਦੋਂ ਇਹਨੇ ਪਛਾਣ ਬਣਾਤੀ, ਜਦੋਂ ਪੂਰਾ ਇਹਦਾ ਨਾਮ ਬਣ ਗਿਆ, ਉਦੋਂ ਵੇਖੋ ਜੀ ਕੰਪਨੀਆਂ ਜਿਹੜੀਆਂ ਰੱਬ ਪਰਮਾਤਮਾ ਜਾਂਦਾ ਉਹ ਕਿਉਂ ਕਮਲ ਘੋਟਦੀਆਂ ਵੀ ਜਦੋਂ ਜਦੋਂ ਆਪਣੀ ਮਸ਼ੀਨਰੀ ਸਹੀ ਚੱਲਣ ਡਈ ਆ, ਇਹ ਆਪ ਦਾ ਨਾਮ ਬਣਾਉਣ ਡਈ, ਆਪਾਂ ਚੁੱਕ ਕੇ ਤੇ ਉਹਦੀ ਅਦਲੀ ਬਦਲੀ ਸ਼ੋਅ ਬਦਲਤੀ ਵਿੱਚੋਂ ਵੀ ਤਕਰੀਬਨ ਹੀ ਟਰੈਕਟਰ ਬਦਲ ਘੱਤਿਆ।
5310 ਨੇ। ਹੂੰ ਹੂੰ ਜੀ ਜੀ। ਆਹੋ, ਜਿਹੜੇ ਅੱਜ ਕੱਲ ਪਿੱਛੋਂ ਜਿਹੜਾ 2012 ਤੋਂ ਇਹ ਕਾਲੇ ਢਿੱਡ ਤੋਂ ਬਾਅਦ ਦੇ ਵਿੱਚ ਜਿਹੜੀ ਈ ਸੀਰੀਜ਼ ਆਈ ਆ, ਉਹਨੇ ਜਿਹੜਾ ਵਾ ਜੌਂਡੀਅਰ ਦਾ ਨਾਂ ਬਹੁਤ ਖਰਾਬ ਕੀਤਾ ਵਾ। ਫੇਰ ਆਣ ਕੇ ਜਿਸ ਤਰ੍ਹਾਂ 5310 ਜਾਂ 52 10, ਉਹਨਾਂ ਨੇ ਜਿਹੜਾ ਵਾ ਇਹਦਾ ਦੁਬਾਰੇ ਫੇਰ ਇੱਕ ਸੇਲ ਜਿਹੜੀ ਇਹਦੀ ਵੈਲਿਊ ਚੁੱਕੀ ਆ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਪੁਰਾਣੇ ਜਿਹੜੇ ਟਰੈਕਟਰ ਕਾਲੇ ਢਿੱਡ ਵਾਲੇ ਆ, ਜਿਹੜੇ ਜੌਂਡੀਅਰ ਦੇ ਲਵਰ ਵਾ, ਉਹ ਇਹਨੂੰ ਹੀ ਜ਼ਿਆਦਾ ਪਸੰਦ ਕਾਲੇ ਢਿੱਡ ਵਾਲੇ ਨੂੰ ਕਿਉਂ ਕਰਦੇ ਆ?
ਵੇਖੋ ਜੀ, ਇੱਕ ਤੇ ਦਾ ਤੇਲ ਬਹੁਤ ਖਰਚਾ ਫਰਕ ਆ, 25-15 ਦਾ ਫਰਕ ਆ।
ਠੀਕ ਆ।
ਜਿੱਥੇ ਉਹ ਦੂਜਾ ਹਰੇ ਜਿਹੜੇ ਇੰਜਣ ਵਾਲਾ ਟਰੈਕਟਰ ਆ ਨਾ, ਉਹ ਜਿੱਥੇ 25 ਲੀਟਰ ਖਾਊਗਾ, ਇਹ 15 ਖਾਊਗਾ, ਇੰਨਾ ਜ਼ਿਆਦਾ।
ਓਕੇ। ਹੂੰ ਅੱਛਾ।
ਫਿਰ ਇਹਦੀ ਵੈਸੇ ਲੁੱਕ 'ਚ ਵੀ ਫਰਕ ਆ ਉਹਦੇ ਨਾਲੋਂ, ਇਹ ਟਰੈਕਟਰ ਨੂੰ ਲੱਗਦਾ ਵੀ ਸੋਹਣਾ, ਜ਼ੋਰ ਵੀ ਉਹਦੇ ਨਾਲੋਂ ਵੱਧ ਲਾਉਂਦਾ ਵਾਹੁਣ ਦੇ ਵਿੱਚ।
ਹੂੰ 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 ਹੂੰ
ਤੇ ਤਕਰੀਬਨ ਅੱਜ ਦੇ ਹਿਸਾਬ ਨਾਲ ਜੇ ਆਪਾਂ ਹਿਸਾਬ ਲਾਈਏ ਨਾ, ਤੇ ਇਹਨੂੰ ਆਪਾਂ ਮੰਡੀ 'ਚ ਲਾ ਦਈਏ, ਇਹਦੇ ਮੁਕਾਬਲੇ ਜੇ 2009 ਮਾਡਲ ਆ ਨਾ, ਤੇ ਇਹਦੇ ਮੁਕਾਬਲੇ ਜਿਹੜਾ ਹਰੇ ਇੰਜਨ ਵਾਲਾ ਟਰੈਕਟਰ ਆ ਜਿਹੜਾ, ਉਹ 14 ਮਾਡਲ ਜਿਹੜਾ ਵਾ, ਤਕਰੀਬਨ ਬਰਾਬਰ ਕੀਮਤ ਤੇ ਆਪਾਂ ਨੂੰ ਮਿਲ ਜਾਣਗੇ ਜਿੰਨੇ।
ਹੂੰ ਜੀ, ਓਕੇ। ਮਤਲਬ ਕਿ 5 ਸਾਲ ਦਾ ਜਿਹੜਾ ਇਹਨਾਂ ਦਾ ਅੰਤਰ ਵਾ, ਤਦ ਵੀ ਜਿਹੜਾ ਇਹ ਜਿਹੜੀ ਇਸ ਕੈਟਾਗਰੀ ਵਾਲਾ ਕਾਲੇ ਢਿੱਡ ਵਾਲਾ ਟਰੈਕਟਰ ਆ, ਉਹਦੇ ਨਾਲੋਂ ਸੇਲ ਦੇ ਵਿੱਚ ਵੈਲਿਊ ਵਧਾਏਗਾ।
ਹਾਂਜੀ, ਜ਼ਿਮੀਂਦਾਰ ਪਸੰਦ ਕਰਦਾ ਜੀ ਇਹਨੂੰ।
ਹਾਂ, ਇਹ ਫਿਰ ਇਹਦਾ ਕਾਰਨ ਕੀ ਹੋਇਆ ਵੀ ਇਹਦੀ ਜਿਹੜੀ ਅੰਦਰਲੀ ਟਾਰਕ ਵਾ ਜਾਂ ਇਹਦੀ ਅੰਦਰੋਂ ਕੋਈ ਪਿਸਟਨ ਬੋਰ ਦਾ ਜਿਹੜਾ ਵਾ, ਉਹ ਹੋਣ ਵਾਲੇ ਦੇ ਨਾਲ ਉਦੋਂ ਬੈਟਰ ਸੀਗਾ ਜ਼ਿਆਦਾ?
ਤੇ ਇਹ ਵੇਖੋ ਜੀ, ਇਹਦਾ ਇੰਜਨ ਦਾ ਤਾਂ ਫਿਰ ਕਾਫੀ ਫਰਕ ਆ ਇਹਨਾਂ ਵਿੱਚੋਂ, ਤੇ ਤਕਰੀਬਨ ਕੰਪਨੀ ਘੁੰਮ ਕੇ ਫਿਰ ਉੱਥੇ ਆ ਰਹੀ ਹੁਣ।
ਠੀਕ ਆ। ਹਾਂ, ਆ ਹੁਣ ਜਿਸ ਤਰ੍ਹਾਂ ਜੌਂਡੀਅਰ ਦੇ ਵਿੱਚ 5210 ਜਿਹੜਾ ਵਾ ਇੱਕ ਹੀ ਪ੍ਰੋਡਕਟ ਚੱਲ ਰਿਹਾ ਆ, ਕਿਉਂਕਿ ਅੱਜ ਕੱਲ ਦੇ ਦੌਰ ਦੇ ਵਿੱਚ ਤੇ ਜਿਹੜਾ ਵਾ ਕੰਪਨੀਆਂ ਨੂੰ ਬੜੇ ਲੀਗਲ ਪੁਆਇੰਟ ਲੱਗ ਗਏ ਉਹਨਾਂ ਦੇ ਉੱਤੇ ਵੀ ਇਹਦੇ ਤੋਂ ਉੱਪਰ ਤੁਸੀਂ ਬੋਰ ਨਹੀਂ ਵਧਾ ਸਕਦੇ, ਸਟੋਕ ਨਹੀਂ ਵਧਾ ਸਕਦੇ, ਸੀਸੀ ਨਹੀਂ ਵਧਾ ਸਕਦੇ।
ਜਿਹੜਾ ਬਿਲਕੁਲ ਅੱਜ, ਹਾਂਜੀ, ਇਹ ਹਾਂ ਇੱਕ ਆਇਆ ਪੀਸ ਜੀ।
ਤੇ ਮੇਰੇ ਖਿਆਲ ਨਾਲ ਇਹ ਉਦੋਂ ਵਾਲੇ ਮਾਡਲਾਂ ਦੇ ਵਿੱਚ ਜਿਹੜੀ ਜੌਂਡੀਅਰ ਤੋਂ ਟੈਕਨੀਕ ਸੀ, ਉਹਨੇ ਆਪਣੀ ਪੂਰੀ ਇਹਦੇ ਵਿੱਚ ਆਪਦਾ ਟੈਕਨੀਕ ਪਾਈ ਆ।
ਤਕਨੀਕ ਵੇਖੋ ਜੀ, ਇਹਦੀ ਇਹੋ ਜਿਹੀ ਤਕਨੀਕ ਆ ਕਿ ਜੇ ਇਹਦਾ ਆਪਾਂ ਇੰਜਨ ਕਰਾਉਣਾ, ਜੇ ਆਪਾਂ ਦੂਜੇ ਟਰੈਕਟਰ ਦਾ ਇੰਜਨ ਕਰਾਉਣ ਚੱਲ ਜਾਂਦੇ ਨਾ, ਤੇ ਆਪਣਾ ਜਾਨੀ 35 ਤੋਂ 40 ਹਜ਼ਾਰ ਰੁਪਈਆ ਖੁੱਲ ਜਾਂਦਾ।
ਅੱਛਾ, ਹਾਂਜੀ,
ਇਹਦਾ ਜਿਹੜਾ ਵਾ, ਜੇ ਆਪਾਂ ਪੂਰਾ ਫੁੱਲ ਇੰਜਨ ਵੀ ਕਰਾਉਂਦੇ ਆ ਨਾ, ਤੇ 25,000 ਰੁਪਈਆ ਨਹੀਂ ਲੱਗਦਾ। ਤੇ ਤਕਰੀਬਨ ਜੇ ਕੋਈ ਜਾਣਕਾਰ ਬੰਦਾ ਵਾ ਨਾ, ਤੇ ਇਹਦੀ ਕੇਟੀ ਮਿਲ ਜਾਂਦੀ ਆ, ਕੇਟੀ ਲਿਆਣ ਕੇ ਤੇ ਇਹਦਾ ਇੱਕੇ ਦਿਨ ਚ ਭਾਵੇਂ ਇਹਨੂੰ ਫਿੱਟ ਕਰ ਲਓ, ਟਰੈਕਟਰ ਤਿਆਰ।
ਅੱਛਾ ਜੀ,
ਇਹਦਾ ਇੰਨਾ ਸੌਖਾ ਕੰਮ ਆ ਜੀ। ਤੇ ਇੱਕ ਦੂਜਾ ਇਹ ਆ ਵੀ ਦੂਜੇ ਟਰੈਕਟਰਾਂ ਦੀਆਂ ਜਿਵੇਂ ਡਕਸ਼ਨਾਂ ਹੁੰਦੀਆਂ ਤੇ ਉਹ ਆਪਣਾ ਵੱਧ ਜਾਂਦਾ ਵਾ ਕੰਮ, ਥੋੜ੍ਹਾ ਜਿਹਾ ਹੋਰ ਚੀਜ਼ ਹੁੰਦੀ ਉਹਦੀ। ਇਹਦੀ ਡਕਸ਼ਨ ਹੀ ਆ, ਪਰ ਆਪਾਂ ਨੂੰ ਦਿਖਦੀ ਨਹੀਂ, ਇਹਦੇ ਵਿੱਚ ਡਕਸ਼ਨ ਹੀ ਬਣੀ ਆ।
ਓਕੇ। ਅਸਲ ਦੇ ਵਿੱਚ ਸਾਡੇ ਜਿਹੜੇ ਆ ਆਪਣੇ ਫਾਰਮਰ ਵਾ, ਉਹਨਾਂ ਦੇ ਮਾਈਂਡ ਦੇ ਵਿੱਚ ਇਹ ਆ ਵੀ ਇਹਦਾ ਸਪੇਅਰ ਪਾਰਟ ਬਾਹਰੋਂ ਨਹੀਂ ਮਿਲਦਾ ਤੇ ਮਹਿੰਗਾ ਬਹੁਤ ਜ਼ਿਆਦਾ ਵਾ, ਤੇ ਤੁਹਾਡੇ ਕਹਿਣ ਮੁਤਾਬਕ ਆ ਵੀ ਇਹਦਾ ਸਪੇਅਰ ਪਾਰਟ ਦਾ ਖਰਚਾ ਬਿਲਕੁਲ ਹੀ ਨਹੀਂ ਹੈਗਾ,
ਤਕਰੀਬਨ ਵੇਖੋ ਜੀ, ਲੋੜ ਹੀ ਨਹੀਂ ਪੈਂਦੀ ਮੈਨੂੰ ਤਾਂ ਲੱਗਦੀ। 9 ਮਾਡਲ ਟਰੈਕਟਰ ਆ ਤੇ ਅੱਜ ਤੱਕ ਜਦੋਂ ਦਾ ਮੈਂ ਲਿਆਂਦਾ ਉਦੋਂ ਦਾ ਤੂੜੀ ਵਾਲੀ ਮਸ਼ੀਨ ਤੇ ਵੀ ਚੱਲਦਾ ਵਾ, ਲੇਜ਼ਰ ਕਰਾਏ ਤੇ ਵੀ ਚੱਲਦਾ ਵਾ, ਆਪਣੀ ਵਾਹੀ ਤੇ ਵੀ ਚੱਲਦਾ।
ਅਜੇ ਤੱਕ ਇਹਦਾ ਇੰਜਨ ਨਾਲ ਦਾ ਆ।
ਟਾਇਰ ਵੀ ਵੇਖੋ, ਜਿੱਥੋਂ ਇਹਨੂੰ ਕੰਪਨੀ ਨੇ 16 ਦੇ ਪਾਏ, ਅਸੀਂ ਇਹਨੂੰ 13 ਵੱਡੇ ਪਾਏ, 17 ਦੇ ਪਾਏ ਆ।
17 ਨੰਬਰ ਦੇ ਪਾਏ ਆ। ਹਾਂ,
ਤੇ ਇੱਕ ਥੋੜੀ ਪ੍ਰੋਬਲਮ ਇਹਦੀ ਆਈ ਵੀ ਟਰੈਕਟਰ ਜਦੋਂ ਜੌਂਡੀਅਰ ਬਣਾਇਆ ਨਾ, ਸਾਰੇ ਥੋੜੇ ਭੀੜੇ ਆ ਪਿੱਛੋਂ ਥੋੜਾ ਕਿ ਜਦੋਂ ਇਹਨੂੰ ਮੁੜਦਾ ਨਾ ਟਰੈਕਟਰ, ਉਦੋਂ ਇਹਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ। ਤੇ ਉਹ ਇਸ ਕਰਕੇ ਆਪਾਂ ਟਰੈਕਟਰ ਪਿੱਛੋਂ ਥੋੜਾ ਖੁੱਲਾ ਕੀਤਾ ਵਾ, ਥੋੜਾ ਰਿਮਾਂ ਦੇ ਵਿੱਚ ਫਰਕ ਪਾ ਕੇ ਵੀ ਜਿਹੜਾ ਸੌਖਾ ਘੁੰਮਦਾ।
ਠੀਕ ਆ, ਠੀਕ ਆ, ਠੀਕ ਆ, ਠੀਕ।
ਤੇ ਇੱਕ ਇਹਨੂੰ ਵੇਖੋ ਜੀ, ਹੋਰ ਬਹੁਤ ਹੀ ਜ਼ਿਆਦਾ ਲੰਮਾ ਹੀ ਨਹੀਂਗੀ। ਇੱਕ ਆਹ ਚੀਜ਼ ਜਿਹੜੀ ਇਹਨਾਂ ਨੂੰ ਪ੍ਰੋਬਲਮ ਜ਼ਰੂਰ ਆਉਂਦੀ ਆ ਵੀ ਕੰਪਨੀਆਂ ਅਜੇ ਤੱਕ ਵੀ ਸੋਧ ਨਹੀਂ ਕੀਤੀ। ਇਹ ਵੇਖੋ, ਆਹ ਜਿਹੜੀ ਚੀਜ਼ ਵਾ ਨਾ, ਇਹ ਥੋੜੀ ਇੰਜ ਇੰਜ ਕਰਕੇ ਤਾਂ ਨੂੰ ਖਿੱਚ ਚੁੱਕਦੀ ਆ, ਇੱਧਰ ਆ ਇੰਜ ਕਰਕੇ ਨਾ, ਜਿਵੇਂ ਲਿਫਟ ਨੂੰ ਇੰਜ ਚੁੱਕਾ, ਇੰਜ ਦੇ ਬਜਾਏ।
ਥੱਲਿਓਂ ਤਾਂ ਨੂੰ ਚੁੱਕਦੀ ਆ, ਬਜਾਏ ਐਰੋਗ ਨੂੰ ਖਿੱਚਣਾ ਚਾਹੀਦਾ ਇਹਨੂੰ।
ਹਾਂ, ਜੇ ਐਂਦੇ ਹੁਣ ਫੋਰ ਟਰੈਕਟਰ ਵਾ, ਉਹ ਪਾਵਰ ਚ ਇਹਦੇ ਨੂੰ ਭਾਵੇਂ ਅੱਧਾ ਹੱਲਾਂ ਉਹ ਜ਼ਿਆਦਾ ਖਿੱਚਦਾ।
ਹੂੰ
ਕਿਉਂ? ਕਿਉਂਕਿ ਉਹਦੀ ਜਿਹੜੀ ਆਹ ਚੀਜ਼ ਲਿੰਕਾਂ ਇਹ ਰੁਕ ਦੀਆਂ ਬਣੀਆਂ ਹੋਈਆਂ, ਤੇ ਉਹ ਜਦੋਂ ਇਹਨੇ ਟੁਣਕਾ ਮਾਰਨਾ, ਹਾਂ, ਖਿੱਚਦੀਆਂ ਵਾ, ਤੇ ਇਹਨੂੰ ਇਹ ਚੀਜ਼ ਦੀ ਪ੍ਰੋਬਲਮ ਆਉਂਦੀ
ਹੂੰ ਉਹ ਚੁੱਕਦੀਆਂ ਨਹੀਂ, ਖਿੱਚਦੀਆਂ ਵਾ। ਇਸ ਕਰਕੇ ਉਹਦੀ ਜਿਹੜੀ ਲਿਫਟ ਸੈਂਸਿੰਗ ਆ ਵੱਧ ਕੰਮ ਕਰਦੀ ਆ।
ਤੇ ਉਹ ਵੱਧ ਜਿਹੜਾ ਟਰੈਕਟਰ ਆ ਵੱਧ ਜ਼ੋਰ ਲਾਉਂਦਾ, ਇੰਜਨ ਨਹੀਂ ਵੱਧ ਜ਼ੋਰ ਲਾਉਂਦਾ, ਸਿਰਫ ਉਹਦੀ ਸੈਟਿੰਗ ਹੀ ਇੰਨੀ ਜ਼ਿਆਦਾ ਹੁੰਦੀ।
ਹਾਂ, ਮਤਲਬ ਖੇਤ ਦੇ ਵਿੱਚ ਮੇਨਟੇਨੈਂਸ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਵਾ ਪ੍ਰੋਬਲਮ ਦਿੰਦੀਆਂ ਵਾ।
ਤੇ ਬਾਕੀ ਕੁੱਲ ਮਿਲਾ ਕੇ ਜਿਹੜਾ ਵਾ ਤਕਰੀਬਨ ਕੋਈ ਵੀ ਟਰੈਕਟਰ ਵਾ ਜਿਹੜਾ ਵਾ ਇਹਦੀ
ਇਹਦੀ ਟਰੈਕਟਰ ਦੀ ਇਹ ਖਾਸੀਅਤ ਆ ਵੀ ਇੱਕ ਤੇ ਮਤਲਬ ਜਿਸ ਤਰ੍ਹਾਂ ਫਾਰਮਰ ਦੇ ਨਾਲ ਸਾਡਾ ਤਜਰਬਾ ਆ ਵੀ ਸਾਲਾਂ ਦੇ ਸਾਲ ਟਰੈਕਟਰ ਦੀ ਬ੍ਰੇਕ ਅੰਦਰਲੀ ਲਾਈ ਜਾਓ ਤੇ ਜਦੋਂ ਸੜਕ ਤੇ ਲਾਓਗੇ ਤੇ ਉਹ ਦੋਨੋਂ ਬਰੋਬਰ ਲੱਗਦੀਆਂ ਵਾ।
ਇਹਦੀ ਬ੍ਰੇਕ ਨਾ ਤੇ ਆਵਾਜ਼ ਦੇਊਗੀ ਬਿਲਕੁਲ।
ਹਾਂ ਹਾਂ।
ਤੇ ਤਕਰੀਬਨ ਅੱਜ ਭਾਵੇਂ ਕਿੰਨੇ ਵੀ ਟਰੈਕਟਰ ਆ ਗਏ ਨਾ ਸੜਕ ਤੇ ਚੜਾਓ, ਇਹਦੀ ਬ੍ਰੇਕ ਇੰਜ ਵੱਜੂਗੀ ਜਿਵੇਂ ਆਪਾਂ ਕਿਸੇ ਟਰੱਕ ਦੀ ਜਾਂ ਬੱਸ ਦੀ ਜਾਂ ਗੱਡੀ ਦੀ ਬ੍ਰੇਕ ਲਾਉਂਦੇ ਆ, ਗੱਡੀ ਵਰਗੂ ਇਹਦੀ ਬ੍ਰੇਕ ਲੱਗਦੀ, ਕੜੱਪ ਕਰਕੇ ਨਹੀਂ ਵੱਜੂਗੀ।
ਹੂੰ। ਦੂਜੀ ਇਹਦੇ ਵਿੱਚ ਇਹ ਸੁਣਨ ਦੇ ਵਿੱਚ ਆਇਆ ਵਾ ਵੀ ਇਹਦੀ ਜਿਹੜੀ ਆ ਲੀਕਿੰਗ ਨਹੀਂ ਬਿਲਕੁਲ ਵੀ ਹੈਗੀ। ਹਾਂ, ਜਿਹਦਾ ਕਰਕੇ ਜੌਂਡੀਅਰ ਜਾਣਿਆ ਜਾਂਦਾ, ਇੱਕ ਬ੍ਰੇਕ ਦਾ ਕਰਕੇ, ਇੱਕ ਲੀਕਿੰਗ ਦਾ ਕਰਕੇ।
ਲੀਕਿੰਗ ਬਿਲਕੁਲ ਨਹੀਂ ਗੀ। ਲੀਕਿੰਗ ਇੰਨੀ ਆ ਵੀ ਤੁਸੀਂ ਇਹਦੇ ਘੇਰੇ ਘੇਰੇ ਕਮਾ ਲਓ, 9 ਮਾਡਲ ਆ ਟਰੈਕਟਰ, ਹਾਲੇ ਕਿ ਆਪਾਂ ਰਿਪੇਅਰ ਪੂਰ ਵਾਲੇ ਬੰਨੇ ਹੋਏ ਨਹੀਂ, ਤੇ ਤਾਂ ਵੀ ਇੱਕ ਪੰਪ ਤੋਂ ਸਿਰਫ ਬਿਲਕੁਲੋਂ ਬੇਮਲੂਮੀ ਜਿਹੜੀ ਆ ਲੀਕਿੰਗ ਆ ਡੀਜ਼ਲ ਪੰਪ ਤੋਂ, ਕੋਈ ਬਹੁਤਾ ਵੱਡਾ ਨਹੀਂ, ਛੋਟਾ ਜਿਹਾ ਰਿੰਗ ਆ, ਨਹੀਂ ਤੇ ਤਕਰੀਬਨ ਕਿਤੋਂ ਵੀ ਟਰੈਕਟਰ ਲੀਕ ਨਹੀਂ ਆ।
ਹੂੰ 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 ਹੂੰ
ਤੇ ਇਹਦਾ ਹਿੱਸਾ ਜਿਹੜਾ ਪਿਛਲਾ ਵਾ ਉਹ ਅਸੀਂ ਇੱਕ ਦਿਨ ਦੋਨਾਂ ਪਿਓ ਪੁੱਤਾਂ ਨੇ ਆਪਣੇ ਆਪ ਹੀ ਖੋਲ ਕੇ ਨਾ ਘਰੇ ਤੇ ਸਾਰਾ ਕੋਈ 3-4 ਹਜ਼ਾਰ ਰੁਪਏ ਦਾ ਸਮਾਨ ਜਿਹੜਾ ਏਜੰਸੀ ਚੋਂ ਲਿਆਂਦਾ, ਤੇ ਜੇ ਉਹੀ ਆਪਾਂ ਕੋਈ ਦੂਜਾ ਟਰੈਕਟਰ ਕੋਈ ਖੋਲ ਲੈਂਦੇ ਤਾਂ ਆਪਣਾ 20,000 ਰੁਪਇਆ ਲੱਗਣਾ।
ਹੂੰ ਹੂੰ ਹੂੰ। ਸਤਨਾਮ ਜੀ, ਇਹਦਾ ਆਪਾਂ ਅਕਸਰ ਵੇਖਦੇ ਆ ਵੀ ਜਦੋਂ ਟਰੈਕਟਰ ਜ਼ਿਆਦਾ ਦਿਨ ਖਲੋਤੇ ਰਹਿੰਦੇ ਆ ਤੇ ਸਟਾਰਟ ਨਹੀਂ ਗੇ ਹੁੰਦੇ ਨਵੀਂ ਬੈਟਰੀ ਤੇ, ਇਹਦੀ ਵੀ ਇੱਕ ਖਾਸੀਅਤ, ਉਹਦੇ ਬਾਰੇ ਵੀ ਦੱਸੋਗੇ ਤੁਸੀਂ ਜੌਂਡੀਅਰ ਦੀ?
ਵੇਖੋ ਜੀ, ਇਹ ਭਾਵੇਂ 3 ਮਹੀਨੇ ਖੜਾ ਰਵੇ ਟਰੈਕਟਰ, ਬਿਲਕੁਲ ਡਾਊਨ ਬੈਟਰੀ ਹੋਵੇ, ਬਸ ਗੇੜਨ ਜੋਗੀ ਹੋਵੇ ਮਾੜਾ, ਨਹੀਂ ਤੇ ਕਈ ਵਾਰ ਦੂਜੇ ਟਰੈਕਟਰ ਵੇਖਿਆ ਇਕੱਠੇ ਕਰ ਦਿੰਦੇ ਆ। ਬਿਲਕੁਲ ਸਟਾਰਟਿੰਗ ਇਹਦੀ ਇੰਨੀ ਕੁ ਸੌਖੀ ਆ ਵੀ ਬਿਲਕੁਲ ਕੋਈ 20% ਵੀ ਬੈਟਰੀ ਹੋਵੇ ਨਾ, ਉਹ ਵੀ ਇਹਨੂੰ ਸਟਾਰਟ ਕਰ ਦਿੰਦੀ।
ਠੀਕ। ਹਾਂਜੀ ਦਰਸ਼ਕੋ, ਜਿਸ ਤਰ੍ਹਾਂ ਵੀਰ ਸਤਨਾਮ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਆ ਜੌਂਡੀਅਰ ਦੇ ਉੱਤੇ, ਤੇ ਬਿਲਕੁਲ ਹੀ ਇਹ ਇੱਕ ਲਾਜਵਾਬ ਇੱਕ ਤੋਹਫਾ ਹੀ ਆ ਜਿਨ੍ਹਾਂ ਦੇ ਕੋਲੇ ਹੈਗਾ ਵਾ, ਤੇ ਉਹਦੇ ਬਾਰੇ ਤੁਹਾਨੂੰ ਸਾਰਾ ਵਿਸਤਾਰ ਦੇ ਨਾਲ ਸਤਨਾਮ ਜੀ ਉਹਨਾਂ ਨੇ ਦੱਸਿਆ ਹੈ। ਹਾਂਜੀ, ਧੰਨਵਾਦ।